ਸਰਦੀ ਦੇ ਮੌਸਮ ਦੇ ਵਿੱਚ ਹਰ ਕੋਈ ਜੈਕਟਾਂ ਖਰੀਦ ਰਿਹਾ, ਪਰ ਜੇਕਰ ਤੁਸੀਂ ਜੈਕਟ ਖਰੀਦ ਰਹੇ ਹੋ ਤਾਂ ਜ਼ਰਾ ਸਾਵਧਾਨ, ਕਿਉਂਕਿ ਤੁਹਾਡੀ ਇੱਕ ਜੈਕਟ ਤੁਹਾਨੂੰ ਜੇਲ੍ਹ ਤੱਕ ਪਹੁੰਚਾ ਸਕਦੀ ਹੈ, ਤੁਹਾਡੇ ਉੱਤੇ ਕੇਸ ਤੱਕ ਦਰਜ ਹੋ ਸਕਦਾ ਹੈ। ਇਹ ਅਸੀਂ ਕਿਉਂ ਕਹਿ ਰਹੇ ਹਾਂ? ਕਿਉਂਕਿ ਅੱਜ ਕੱਲ੍ਹ ਟ੍ਰੈਂਡ ਬਣਿਆ ਹੋਇਆ ਸੋਸ਼ਲ ਮੀਡੀਆ ਉੱਤੇ ਗੈਂਗਸਟਰਾਂ ਨੂੰ ਫੋਲੋ ਕਰਨ ਦਾ। ਨੌਜਵਾਨ ਨੇ, ਜਿਹੜਾ ਯੂਥ ਹੈ, ਗੈਂਗਸਟਰਾਂ ਨੂੰ ਬਹੁਤ ਫੋਲੋ ਕਰ ਰਿਹਾ। ਸੋ ਇਸ ਕਰਕੇ ਲਾਰੈਂਸ ਦੇ ਨਾਮ ਦੀਆਂ ਜਿਹੜੀਆਂ ਸ਼ਰਟਾਂ ਨੇ, ਜਿਹੜੇ ਜੈਕਟਸ ਨੇ, ਉਹ ਬਾਜ਼ਾਰ ਦੇ ਵਿੱਚ ਆਈਆਂ ਹੋਈਆਂ ਨੇ, ਬਾਜ਼ਾਰ ਦੇ ਵਿੱਚ ਉਹ ਵਿਕ ਰਹੀਆਂ ਨੇ, ਜਿਸ ਕਰਕੇ ਪ੍ਰਸ਼ਾਸਨ ਹੁਣ ਸਖਤ ਹੈ। ਰਾਜਸਥਾਨ police ਦੇ ਵੱਲੋਂ ਵੱਡੀ ਕਾਰਵਾਈ ਕਰਦਿਆਂ ਹੋਇਆਂ ਤਿੰਨ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਨਾਲੇ ਪੈਂਤੀ ਜਿਹੜੀ ਜਾਕਟਾਂ ਨੇ ਉਹਨਾਂ ਦੇ ਕੋਲੋਂ ਬਰਾਮਦ ਕੀਤੀਆਂ ਗਈਆਂ ਨੇ, ਜਿਨ੍ਹਾਂ ਦੇ ਉੱਤੇ ਲਾਰੈਂਸ ਲਿਖਿਆ ਹੋਇਆ ਸੀ। police ਅਧਿਕਾਰੀਆਂ ਦਾ ਕਹਿਣਾ ਹੈ ਕਿ ਅਜਿਹੇ ਤਰੀਕੇ ਨਾਲ ਨੌਜਵਾਨਾਂ ਨੂੰ ਉਕਸਾਇਆ ਜਾਂਦਾ ਹੈ, ਜਿਸ ਤਰੀਕੇ ਨਾਲ ਜੇਲ੍ਹਾਂ ਦੇ ਵਿੱਚ ਰਹਿ ਕੇ ਵੀ ਲਾਰੈਂਸ ਬਿਸ਼ਨੋਈ ਦੇ ਵੱਲੋਂ ਵੱਡੇ ਵੱਡੇ ਅਪਰਾਧ ਕੀਤੇ ਜਾ ਰਹੇ ਨੇ। ਦਿੱਲੀ ਤੋਂ ਲੈ ਕੇ ਕੈਨੇਡਾ, ਅਮਰੀਕਾ ਤੱਕ ਆਪਣਾ ਨੈਟਵਰਕ ਫੈਲਾਇਆ ਜਾ ਰਿਹਾ ਹੈ। ਕਤਲ ਹੋਵੇ, ਧਮਕੀਆਂ ਹੋਣ ਜਾਂ ਸੁਪਾਰੀ ਲੈਣੀ ਹੋਵੇ, ਕਿਸੇ ਨੂੰ ਧਮਕੀ ਭਰੇ ਕਾਲ ਕਰਨ, ਫਿਰੌਤੀ ਮੰਗਣੀ ਹੋਵੇ, ਤਮਾਮ ਵੱਡੇ ਜਿਹੜੇ ਵਾਰਦਾਤਾਂ ਨੇ ਉਹਨਾਂ ਦੇ ਵਿੱਚ ਲਾਰੈਂਸ ਬਿਸ਼ਨੋਈ ਦਾ ਨਾਮ ਬੋਲ ਰਿਹਾ। ਤੇ ਲਾਰੈਂਸ ਬਿਸ਼ਨੋਈ ਨੂੰ ਕਾਫੀ ਨੌਜਵਾਨ ਆਪਣਾ ਰੋਲ ਮਾਡਲ ਵੀ ਮੰਨਦੇ ਨੇ, ਉਸਦੇ ਸਟਾਈਲ ਨੂੰ ਫੋਲੋ ਕਰਦੇ ਨੇ। ਸੋ ਜੇਕਰ ਤੁਸੀਂ ਹੁਣ ਕਿਸੇ ਵੀ ਅਜਿਹੇ ਕ੍ਰਿਮੀਨਲ ਵਿਅਕਤੀ ਦੀ ਕਿਸ ਕੋਈ ਵੀ ਚਿੰਨ੍ਹ ਵਾਲੀ ਚੀਜ਼ ਪਾ ਰਹੇ ਹੋ, ਕੋਈ ਟੀ-ਸ਼ਰਟ ਪਾ ਰਹੇ ਹੋ ਜਿਸ ਦੇ ਉੱਤੇ ਉਸਦੀ ਫੋਟੋ ਲੱਗੀ ਹੋਈ ਹੈ, ਕੋਈ ਜੈਕਟ ਪਾ ਰਹੇ ਹੋ ਜਿਸ ਦੇ ਉੱਤੇ ਨਾਮ ਲਿਖਿਆ ਹੋਇਆ ਹੈ, ਤਾਂ ਤੁਹਾਡੀਆਂ ਮੁਸ਼ਕਿਲਾਂ ਜ਼ਰੂਰ ਵਧਣਗੀਆਂ, ਕਿਉਂਕਿ ਰਾਜਸਥਾਨ police ਨੇ ਸਖਤ ਚੇਤਾਵਨੀ ਦਿੱਤੀ ਹੈ ਕਿ ਜੇਕਰ ਅਸੀਂ ਕਿਸੇ ਵਿਅਕਤੀ ਨੂੰ ਫੜ ਲਿਆ ਜਿਨ੍ਹਾਂ ਦਾ ਸੰਬੰਧ ਕਿਸੇ ਕ੍ਰਿਮੀਨਲ ਵਿਅਕਤੀ ਨਾਲ ਹੋਵੇ ਜਾਂ ਕਿਸੇ ਚਿੰਨ੍ਹ ਨਾਲ ਹੋਵੇ, ਕਿਸੇ ਫੋਟੋ ਨਾਲ, ਕਿਸੇ ਟੀ-ਸ਼ਰਟ ਦੇ ਉੱਤੇ ਜਿਹੜਾ ਕਿ ਉਹਨਾਂ ਨੂੰ ਪ੍ਰਮੋਟ ਕਰਦਾ ਹੋਵੇ, ਤਾਂ ਅਸੀਂ ਕਾਰਵਾਈ ਕਰਾਂਗੇ। ਯੂਆਪਾ ਵੀ ਲਗਾਈ ਜਾ ਸਕਦੀ ਹੈ ਤੇ ਨਾਲ ਹੀ ਨਾਲ ਐਫ ਆਈ ਆਰ ਦਰਜ ਕਰਕੇ ਜੇਲ੍ਹ ਦੇ ਵਿੱਚ ਵੀ ਬੰਦ ਕੀਤਾ ਜਾ ਸਕਦਾ ਹੈ ਧਾਰਾ ਇੱਕ ਸੌ ਤਰਵੰਜਾ ਲਗਾ ਕੇ। ਸੋ ਜਿਸ ਨੂੰ ਲੈ ਕੇ ਹੁਣ police ਨੇ ਇੱਕ ਵਾਰੀ ਚੇਤਾਵਨੀ ਜਾਰੀ ਕਰ ਦਿੱਤੀ ਗਈ ਹੈ ਕਿ ਨੌਜਵਾਨ ਸਾਵਧਾਨ ਰਹਿਣ, ਇਹ ਜਿਹੜੇ gangster ਨੇ ਉਹਨਾਂ ਨੂੰ ਆਪਣਾ ਰੋਲ ਮਾਡਲ ਨਾ ਮੰਨਣ, ਉਹਨਾਂ ਦੇ ਰਸਤੇ ਉੱਤੇ ਨਾ ਚੱਲਣ, ਉਹਨਾਂ ਨੂੰ ਉਤਸ਼ਾਹਿਤ ਤੇ ਪ੍ਰਮੋਟ ਨਾ ਕਰਨ, ਕਿਉਂਕਿ ਬਹੁਤ ਨੌਜਵਾਨ ਸੋਸ਼ਲ ਮੀਡੀਆ ਦੇ ਜ਼ਰੀਏ ਇਹਨਾਂ ਦੇ ਨੈਟਵਰਕ ਦੇ ਵਿੱਚ ਆਉਂਦੇ ਨੇ, ਆਪਣੀ ਪੂਰੀ ਜ਼ਿੰਦਗੀ ਬਰਬਾਦ ਕਰ ਲੈਂਦੇ ਨੇ। ਜਿਸ ਨੂੰ ਲੈ ਕੇ ਹੁਣ ਪ੍ਰਸ਼ਾਸਨ ਸਖਤ ਹੋ ਗਿਆ ਰਾਜਸਥਾਨ ਦਾ ਤੇ ਸਖਤ ਚੇਤਾਵਨੀ ਦਿੰਦਿਆਂ ਹੋਇਆਂ ਉਹਨਾਂ ਦੇ ਵੱਲੋਂ ਪੈਂਤੀ ਜੈਕਟਾਂ ਬਰਾਮਦ ਕਰ ਲਈਆਂ ਗਈਆਂ ਤੇ ਤਿੰਨ ਵਿਅਕਤੀਆਂ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ ਹੈ, ਕਿਉਂਕਿ ਲਾਰੈਂਸ ਬਿਸ਼ਨੋਈ ਨੇ ਆਪਣਾ ਬਹੁਤ ਵੱਡਾ ਨੈਟਵਰਕ ਬਣਾ ਲਿਆ ਹੈ। ਸਿਰਫ ਲਾਰੈਂਸ ਬਿਸ਼ਨੋਈ ਨਹੀਂ, ਹੋਰ ਵੀ ਬਹੁਤ ਜਿਹੜੇ gangster ਨੇ, ਖਤਰਨਾਕ gangster ਨੇ, ਉਹ ਜੇਲ੍ਹਾਂ ਦੇ ਵਿੱਚ ਰਹਿ ਕੇ ਹੀ ਵਾਰਦਾਤ ਨੂੰ ਅੰਜਾਮ ਦੇ ਰਹੇ ਨੇ, ਜਿਸ ਕਰਕੇ police ਨੂੰ ਵੀ ਜ਼ਰੂਰ ਹੁਣ ਸੋਚਣ ਲਈ ਮਜਬੂਰ ਹੋਣਾ ਪੈ ਰਿਹਾ, police ਨੂੰ ਸਖਤੀ ਕਰਨੀ ਪੈ ਰਹੀ ਹੈ ਕਿ ਜੇਕਰ ਕੋਈ ਵੀ ਨੌਜਵਾਨ ਅਸੀਂ ਇਸ ਤਰੀਕੇ ਦੀਆਂ ਜਿਹੜੀਆਂ ਇਹ ਕਾਨੂੰਨੀ ਗਤੀਵਿਧੀਆਂ ਨੇ ਉਹਨਾਂ ਦੀ ਉਲੰਘਣਾ ਕਰਦਾ ਪਾਇਆ ਗਿਆ ਤਾਂ ਅਸੀਂ ਸਖਤ ਕਾਰਵਾਈ ਕਰਾਂਗੇ, ਅਸੀਂ ਕਿਸੇ ਦੀ ਨਹੀਂ ਸੁਣਾਂਗੇ, ਅਸੀਂ ਕਾਨੂੰਨ ਮੁਤਾਬਕ ਕਾਰਵਾਈ ਕਰਾਂਗੇ ਤੇ ਐਫ ਆਈ ਆਰ ਕਰਾਂਗੇ ਤੇ ਯੂਆਪਾ ਲਗਾ ਕੇ ਜੇਲ੍ਹ ਦੇ ਵਿੱਚ ਭੇਜ ਦੇਵਾਂਗੇ। ਸੋ ਜੇਕਰ ਤੁਸੀਂ ਕੋਈ ਵੀ ਨਵੀਂ ਜੈਕਟ ਖਰੀਦ ਰਹੇ ਹੋ, ਟੀ-ਸ਼ਰਟ, ਸ਼ਰਟ ਖਰੀਦ ਰਹੇ ਹੋ, ਤਾਂ ਜ਼ਰਾ ਸਾਵਧਾਨੀ ਵਰਤਿਓ, ਕਿਉਂਕਿ ਤੁਹਾਡਾ ਸ਼ੌਂਕ ਤੁਹਾਡੇ ਤੇ ਮਹਿੰਗਾ ਪੈ ਸਕਦਾ ਹੈ। ਤੁਹਾਡੀ ਇੱਕ ਛੋਟੀ ਜਿਹੀ ਗਲਤੀ ਜਾਂ ਅਣਦੇਖੀ ਤੁਹਾਡੀ ਜ਼ਿੰਦਗੀ ਖਰਾਬ ਕਰ ਸਕਦੀ ਹੈ। ਸੋ ਨੌਜਵਾਨਾਂ ਨੂੰ ਅਪੀਲ ਹੈ ਕਿ ਜ਼ਰਾ ਸਾਵਧਾਨ, ਜਿਸ ਤਰੀਕੇ ਨਾਲ police ਨੇ ਚੇਤਾਵਨੀ ਦਿੱਤੀ ਹੈ, police ਦੀ ਜਿਹੜੀ ਚੇਤਾਵਨੀ ਉਸ ਤੇ ਗੌਰ ਕੀਤਾ ਜਾਵੇ ਤੇ ਗੈਂਗਸਟਰਾਂ ਤੋਂ ਦੂਰ ਰਿਹਾ ਜਾਵੇ, ਨੈਟਵਰਕ ਤੋਂ ਦੂਰ ਰਿਹਾ ਜਾਵੇ ਤੇ ਆਪਣੀ ਜ਼ਿੰਦਗੀ ਨੂੰ ਸਵਾਰਿਆ ਜਾਵੇ ਤੇ ਅਜਿਹੇ ਚੱਕਰਾਂ ਦੇ ਵਿੱਚ ਨਾ ਪੈ ਕੇ ਨਾ ਆਪਣੀ ਜ਼ਿੰਦਗੀ ਖਰਾਬ ਕੀਤੀ ਜਾਵੇ, ਨਾ ਹੀ ਆਪਣੇ ਮਾਪਿਆਂ ਦੀ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਵੇਖਣਾ ਹੋਵੇਗਾ ਕਿ ਆਖਰਕਾਰ ਇਸ ਮਾਮਲੇ ਦੇ ਵਿੱਚ police ਵੱਲੋਂ ਹੋਰ ਕਿੰਨੀ ਕੁ ਵੱਡੀ ਕਾਰਵਾਈ ਕੀਤੀ ਜਾਂਦੀ ਹੈ।